ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਨਿਰਮਲ ਸਿੰਘ ਔਲਖ, ਸ਼ੇਰਪੁਰ, ਜ਼ਿਲ੍ਹਾ ਸੰਗਰੂਰ ਤੋਂ। ਅੱਜ ਮੈਂ ਤੁਹਾਡੇ ਨਾਲ ਇੱਕ ਪੰਛੀਆਂ ਦੇ ਆਧਾਰਿਤ ਗੱਲਬਾਤ ਕਰਨ ਲੱਗਿਆ। ਗੁਰਬਾਣੀ ਦੇ ਵਿੱਚ ਵੀ ਮਹਾਰਾਜ ਨੇ ਕਿਹਾ, "ਤਿਨਾ ਮੁਖ ਡਰਾਵਣੇ ਜਿਨ ਵਿਸਾਰਿਓ ਨਾਉ।" ਕਹਿੰਦੇ ਜਿਹੜਾ ਬੰਦਾ ਪਰਮਾਤਮਾ ਦਾ ਨਾਮ ਨਹੀਂ ਜਪਦਾ, ਉਹਦੇ ਤੇ ਡਰਨੇ ਵਿੱਚ ਕੋਈ ਫਰਕ ਨਹੀਂ ਹੈ। ਉਦਾਹਰਨ ਦਿੱਤੀ, ਹੁਣ ਅਪ੍ਰੈਲ ਦਾ ਮਹੀਨਾ ਲਾਸਟ ਵੀਕ ਹੋ ਗਿਆ, ਅੱਜ 29 ਤਰੀਕ ਹੋ ਗਈ। ਲੋਕਾਂ ਨੇ ਕਣਕਾਂ ਤਕਰੀਬਨ ਵੱਢ ਲਈਆਂ, ਕਿਤੇ ਕਿਤੇ ਹਰਾ ਖੜ੍ਹਾ ਹੁੰਦਾ, ਬਾਜਰਾ ਖੜ੍ਹਾ ਹੈ, ਬਰਸੀਨ ਖੜ੍ਹਾ ਹੈ। ਥੋੜ੍ਹੇ ਦਿਨ ਤੱਕ ਲੋਕ ਪੌਦ ਬੀਜ ਲੈਣਗੇ ਜੀਰੀ ਦੀ। ਹਰੇਵਾਈ ਕਿਤੇ ਕਿਤੇ ਨਜ਼ਰ ਆਇਆ ਕਰੂਗੀ। ਹਰੇਵਾਈ ਨੂੰ ਦੇਖ ਕੇ ਪਸ਼ੂ ਪੰਛੀ ਜਾਂਦੇ ਨੇ ਉੱਥੇ। ਉਹਦੇ ਵਿੱਚ ਸਾਡੇ ਕਿਸਾਨ ਵੀਰ, ਅਸੀਂ ਵੀ ਕਈ ਵਾਰ ਸਾਡੇ ਖੇਤ ਵਿੱਚ ਕਰ ਲੈਂਦੇ ਹਾਂ, ਇੱਕ ਡੰਡਾ ਗੱਡ ਕੇ, ਇੱਕ ਡੰਡਾ ਇਸ ਤਰ੍ਹਾਂ ਉਹਦੇ ਉੱਤੇ ਲਾ ਦਿੰਦੇ ਹਾਂ, ਉਹ ਡੰਡੇ ਨੂੰ ਐਂ ਮਾੜਾ ਜਿਹਾ ਕੱਢ ਕੇ ਉਹਦੇ ਇੱਕ ਤਪਲਾ ਮੂਧਾ ਮਾਰ ਦਿੰਦੇ ਹਾਂ, ਉਹਦੇ ਕਮੀਜ਼ ਪਾ ਦਿੰਦੇ ਹਾਂ, ਉਹ ਕਮੀਜ਼ ਦੇ ਵਿੱਚ ਪਰਾਲੀ ਜਿਹੀ ਥੁੰਨ ਦਿੰਦੇ ਹਾਂ, ਇੱਕ ਪਾਸੇ ਇੱਕ ਡੰਡਾ ਜਿਹਾ ਹੋਰ ਲਾ ਦਿੰਦੇ ਹਾਂ, ਦੂਰੋਂ ਲੱਗਦਾ ਤੇ ਕੋਈ ਡਾਂਗ ਫੜੀ ਹੋਈ ਆ, ਬੰਦਾ ਖੜ੍ਹਾ ਹੈ। ਪੰਛੀਆਂ ਨੂੰ, ਪਸ਼ੂਆਂ ਨੂੰ ਹੁੰਦਾ ਹੈ ਕਿ ਬੰਦਾ ਖੜ੍ਹਾ ਹੈ, ਪਰ ਉਹ ਹੁੰਦਾ ਹੈ ਡਰਨਾ। ਤਿਨਾ ਮੁਖ ਡਰਾਵਣੇ ਜਿਨ ਵਿਸਾਰਿਓ ਨਾਉ, ਮਹਾਰਾਜ ਦੀ ਬਾਣੀ ਦਾ ਫਰਮਾਨ ਹੈ। ਪਰ ਕਾਰਨ ਕੀ ਹੈ ਇੱਥੇ ਜਿਹੜੀ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗਿਆ ਕਿ ਦੋ ਪੰਛੀ ਬੈਠੇ ਇੱਕ ਟਾਹਣੇ ਦੇ ਉੱਤੇ ਆਪਸ ਵਿੱਚ ਵਿਚਾਰ ਕਰ ਰਹੇ ਨੇ ਦੋਨੇ ਪੰਛੀ। ਇੱਕ ਕਹਿੰਦਾ ਵੀ ਸਾਹਮਣੇ ਡਰਨਾ ਖੜ੍ਹਾ ਹੈ, ਉਹ ਕਹਿੰਦਾ ਨਹੀਂ ਬੰਦਾ ਹੈ। ਉਹ ਕਹਿੰਦਾ ਡਰਨਾ ਹੈ, ਕਹਿੰਦਾ ਨਹੀਂ ਬੰਦਾ ਹੈ। ਉਹ ਕਹਿੰਦਾ ਵੀ ਜੇ ਬੰਦਾ ਹੁੰਦਾ ਤਾਂ ਇੰਨਾ ਚਿਰ ਟਿਕ ਕੇ ਨਹੀਂ ਸੀ ਖੜ੍ਹਦਾ, ਔਰ ਜੇ ਬੰਦਾ ਹੁੰਦਾ ਤਾਂ ਇਹਦੇ ਹੁਣ ਨੂੰ ਦੋ ਵਾਰ ਕੰਨ ਨੂੰ ਮੋਬਾਈਲ ਲੱਗਿਆ ਹੁੰਦਾ। ਸਮਝ ਗਏ ਨਾ, ਬੰਦਾ ਮੋਬਾਈਲ ਦੇ ਕਿੰਨਾ ਨੇੜੇ ਆ। ਪੰਛੀਆਂ ਨੂੰ ਪਤਾ ਲੱਗ ਗਿਆ ਕਿ ਬੰਦਾ ਮੋਬਾਈਲ ਤੋਂ ਬਿਨਾਂ ਸਾਰ ਨਹੀਂ ਸਕਦਾ। ਇਸ ਕਰਕੇ ਤਿਨਾ ਮੁਖ ਡਰਾਵਣੇ, ਜਿਹੜੇ ਪਰਮਾਤਮਾ ਦਾ ਨਾਂ ਨਹੀਂ ਜਪਦੇ, ਉਹ ਡਰਨੇ ਦੀ ਨਿਆਈਂ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਚੰਗੇ ਚੰਗੇ ਸੋਹਣੇ ਸੋਹਣੇ ਕਮੈਂਟ ਕਰਕੇ ਸਾਡਾ ਹੌਸਲਾ ਵਧਾਇਆ ਕਰੋ। ਤੁਹਾਡਾ ਨਿਰਮਲ ਸਿੰਘ ਔਲਖ, ਸਤਿ ਸ਼੍ਰੀ ਅਕਾਲ।